ਜਦੋਂ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀਣਾ, ਤੁਹਾਨੂੰ ਇੱਕ ਕੜੱਤਣ ਮਹਿਸੂਸ ਹੋਊਗੀ ਜੋ ਆਯੁਰਵੈਦਿਕ ਚੀਜ਼ਾਂ ਦੇ ਵਿੱਚ ਹੁੰਦੀ ਹੈ, ਜੋ ਇੱਕ ਕੁਦਰਤੀ ਔਸ਼ਧੀਆਂ ਦੇ ਵਿੱਚ ਜਿਹੜੀ ਕੜੱਤਣ ਹੁੰਦੀ ਹੈ, ਉਹ ਤੁਹਾਨੂੰ ਮਹਿਸੂਸ ਹੋਊਗੀ। ਤੁਹਾਨੂੰ ਲੱਗੂਗਾ ਪਤਾ ਵੀ ਕੋਈ ਦੇਸੀ ਚੀਜ਼ ਤੇ ਆਯੁਰਵੈਦਿਕ ਚੀਜ਼ ਤੁਹਾਡੇ ਸਰੀਰ 'ਚ ਗਈ ਆ।
ਜੀ, ਇਹ ਸ਼ੂਗਰ ਨੂੰ ਹੈਲਪ ਕਰਦਾ ਹੈ ਰਿਕਵਰ ਕਰਨ ਚ, ਮਤਲਬ ਰਿਵਰਸਲ ਕਰਨ ਚ?
ਫਰੂਕੀ ਜੀ, ਇੱਕ ਪਾਸੇ ਕਰੇਲਾ ਰੱਖ ਲਓ, ਇੱਕ ਪਾਸੇ ਮਹਾਰਾਜਾ ਸ਼ਾਹੀ ਸ਼ਰਬਤ ਰੱਖ ਲਓ। ਮਹਾਰਾਜਾ ਸ਼ਾਹੀ ਸ਼ਰਬਤ ਦੇ ਵਿੱਚ ਕੱਲਾ ਕਰੇਲੇ ਦੀ ਇਸ ਤਰ੍ਹਾਂ ਦੀਆਂ ਤਕਰੀਬਨ 10 ਤੋਂ 12 ਪਲੱਸ ਚੀਜ਼ਾਂ ਨੇ, ਜਿਨ੍ਹਾਂ ਦੀ ਅਸੀਂ ਮਿਕਸਚਰ ਦੇ ਨਾਲ ਅਸੀਂ ਇੱਕ ਚੀਜ਼ ਤਿਆਰ ਕਰਦੇ ਹਾਂ, ਜਿਹਨੂੰ ਮਹਾਰਾਜਾ ਸ਼ਾਹੀ ਸ਼ਰਬਤ ਕਹਿੰਦੇ ਆ। ਪ੍ਰੋਡਕਟ ਕਹਿ ਸਕਦੇ ਆ, ਨੁਕਤਾ ਕਹਿ ਸਕਦੇ ਆ, ਫਾਰਮੂਲੇਸ਼ਨ ਕਹਿ ਸਕਦੇ ਆ, ਦੇਸੀ ਭਾਸ਼ਾ ਦੇ ਵਿੱਚ ਕਹਿ ਦਈਏ ਤਾਂ ਇੱਕ ਇਸ ਤਰ੍ਹਾਂ ਦੀ ਇਹ ਦਵਾਈ ਹੈ ਜਿਹੜੀ ਤੁਹਾਡੇ ਸਾਰੇ ਸਰੀਰ ਦੇ ਰੋਗਾਂ ਨੂੰ ਠੀਕ ਕਰਨ ਦੇ ਵਿੱਚ ਹਿੰਮਤ ਰੱਖਦੀ ਹੈ। ਹੁਣ ਬੜੇ ਲੋਕਾਂ ਨੇ ਕੀ ਕਰਨਾ, ਇੱਕ ਬੋਤਲ ਪੀਣੀ ਆ, ਉਹ ਕਹਿੰਦੇ ਬਾਈ ਜੀ ਸਾਨੂੰ ਫਰਕ ਤਾਂ ਪੈ ਗਿਆ ਤੇ ਅਸੀਂ ਹੋਰ ਨਹੀਂ ਪੀਣੀ। ਮੈਂ ਬੇਨਤੀ ਕਰਨਾ ਚਾਹੁੰਦਾ, ਤੁਸੀਂ ਘੱਟੋ ਘੱਟ ਤਿੰਨ ਬੋਤਲਾਂ ਪੀਵੋ, 45 ਦਿਨ ਤੱਕ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀਵੋ। ਆਪਦੀ ਅੱਜ ਰਿਪੋਰਟ ਕਰਾਓ, 45 ਦਿਨਾਂ ਬਾਅਦ ਰਿਪੋਰਟ ਕਰਾਓ।
ਸ਼ੂਗਰ ਦੀ।
ਤੁਸੀਂ ਉਦੋਂ ਬਾਅਦ ਮੈਨੂੰ ਫੜ ਲਿਓ। ਤੁਸੀਂ ਤਿੰਨ ਵਾਰੀ ਬੋਤਲਾਂ ਪੀਣੀਆਂ ਨੇ ਮਹਾਰਾਜਾ ਸ਼ਾਹੀ ਸ਼ਰਬਤ ਦੀਆਂ, 45 ਦਿਨ ਤੱਕ ਤੁਸੀਂ ਸ਼ਰਬਤ ਪੀਣਾ। ਅੱਜ ਆਪਦੀ ਲਿਵਰ ਦੀ, ਕੋਲੇਸਟ੍ਰੋਲ ਦੀ, ਸ਼ੂਗਰ ਦੀ, ਵਿਟਾਮਿਨਸ ਦੀ, HbA1c ਦੀ, ਸਕਿਨ ਇਨਫੈਕਸ਼ਨ ਦੀ, ਜਿਨ੍ਹਾਂ ਲੋਕਾਂ ਨੂੰ ਮਾਈਗ੍ਰੇਨ ਆ, ਉਹਦੀ ਜਿਹੜੀ ਰਿਪੋਰਟ ਤੁਹਾਡੇ ਕੋਲੇ ਹੋਵੇ, ਤੁਹਾਡੇ ਕਿਸੇ ਡਾਕਟਰ ਨੇ ਲਿਖਿਆ ਹੋਵੇ ਤੁਹਾਨੂੰ ਮਾਈਗ੍ਰੇਨ ਆ, ਉਹ ਤੁਸੀਂ ਨਾਲ ਬਕਾਇਦਾ ਲਿਆਇਓ। 45 ਦਿਨਾਂ ਬਾਅਦ ਤੁਹਾਡੇ ਅਸਰ ਤੁਹਾਡੇ ਸਾਹਮਣੇ ਹੋਊਗਾ।